ਰਾਹ ਦੇ ਵਿੱਚ ਰੋੜਾ ਹੋਵੇ ਤਾਂ ਬੰਦਾ ਸਾਈਡ ਕਰ ਲੈਂਦਾ, ਪਰ ਜਦੋਂ ਖੱਡੇ ਤੇ ਖੱਡਾ ਹੋਵੇ ਫਿਰ ਕੀ ਕੀਤਾ ਜਾਵੇ? ਤੇ ਉਸ ਖੱਡੇ ਦਾ ਜੇਕਰ ਬੰਦੇ ਨੂੰ ਪਤਾ ਵੀ ਨਾ ਹੋਵੇ ਤਾਂ ਸਿੱਧੀ ਗੱਲ ਆ ਕਿ ਉਸ ਦਾ ਮੂੰਹ ਦੇ ਮੂੰਹ ਡਿੱਗਣਾ ਜਾਇਜ਼। ਤੇ ਇਹੋ ਜਿਹੀਆਂ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ ਤੇ ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਵਿਕਾਸ ਕਾਰਜਾਂ ਦੀ ਗੱਲ ਕਹੀ ਜਾਂਦੀ ਆ ਤੇ ਉਹ ਵਿਕਾਸ ਕਾਰਜਾਂ ਲਈ ਜਿਹੜੇ ਫੰਡ ਜਾਰੀ ਹੁੰਦੇ ਨੇ, ਉਹਨਾਂ ਫੰਡਾਂ ਦੀ ਫਿਰ ਵਰਤੋਂ ਕਿੱਥੇ ਹੁੰਦੀ ਆ? ਕਿਉਂਕਿ ਤੁਸੀਂ ਵੀ ਆਪਣੇ ਸ਼ਹਿਰ, ਆਪਣੇ ਪਿੰਡ, ਆਪਣੇ ਗਲੀ ਮੁਹੱਲੇ ਦੇ ਵਿੱਚ ਲੰਘਦੀ ਕਿਸੇ ਨਾ ਕਿਸੇ ਸੜਕ ਦੀ ਇਹੀ ਹਾਲਤ ਦੇਖੀ ਹੋਣੀ। ਇਹ ਤਸਵੀਰਾਂ ਨੇ ਨਵਾਂ ਗਰਾਂ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਮੀਂਹ ਦਾ ਪਾਣੀ ਭਰਿਆ ਹੋਇਆ, ਪਰ ਉੱਥੇ ਪਹਿਲਾਂ ਇੱਕ ਸਕੂਟੀ ਚਲਾਉਂਦੀ ਹੋਈ ਔਰਤ ਲੰਘਦੀ ਆ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਕਿਸ ਤਰੀਕੇ ਨਾਲ ਉੱਥੇ ਸਕੂਟੀ ਤੋਂ ਉੱਤਰ ਜਾਂਦੀ ਆ ਤੇ ਉਸ ਤੋਂ ਬਾਅਦ ਜਦੋਂ ਇਹ ਲੰਘਣ ਦੀ ਕੋਸ਼ਿਸ਼ ਕਰਦੀ ਆ ਤੇ ਉੱਥੇ ਡਿੱਗ ਜਾਂਦੀ ਆ। ਹਾਲਾਂਕਿ ਇਸ ਦੀ ਸਕੂਟੀ ਇੱਥੇ ਪੂਰੀ ਪਾਣੀ ਦੇ ਵਿੱਚ ਬਣੇ ਹੋਏ ਖੱਡੇ ਦੇ ਵਿੱਚ ਸਮਾ ਜਾਂਦੀ ਆ। ਇਸ ਤੋਂ ਬਾਅਦ ਇਹ ਜਿਹੜੀਆਂ ਤਸਵੀਰਾਂ ਨੇ, ਇਹ ਲਗਾਤਾਰ ਕਈ ਵਾਰ ਸਾਹਮਣੇ ਆਈਆਂ, ਜਦੋਂ ਇੱਕ ਜਵਾਕ ਇੱਥੋਂ ਲੰਘਦਾ ਹੈ, ਹੋਰ ਕਈ ਸਵਾਰ ਇੱਥੋਂ ਲੰਘਦੇ ਨੇ ਤੇ ਇਹ ਇਸ ਤਰੀਕੇ ਨਾਲ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਪਰ ਇਹ ਇੱਕ ਥਾਂ ਦੀਆਂ ਤਸਵੀਰਾਂ ਨਹੀਂ ਨੇ। ਇਸ ਤੋਂ ਪਹਿਲਾਂ ਜੇਕਰ ਹੁਣ ਤਾਂ ਬਰਸਾਤ ਦਾ ਮੌਸਮ ਆ, ਪਰ ਇਸ ਤੋਂ ਪਹਿਲਾਂ ਜਦੋਂ ਗਰਮੀ ਦਾ ਮੌਸਮ ਸੀ ਤੇ ਸੜਕਾਂ ਪੱਕੀਆਂ ਕੀਤੀਆਂ ਜਾਂਦੀਆਂ ਸੀ, ਗਲੀ ਮੁਹੱਲਿਆਂ ਦੇ ਵਿੱਚ ਕੰਮ ਕੀਤੇ ਜਾਂਦੇ ਸੀ ਤੇ ਆਖਿਰਕਾਰ ਉਹ ਕਿਉਂ ਨਹੀਂ ਹੋਏ? ਕਿਉਂਕਿ ਇਸ ਦੇ ਲਈ ਸ਼ਾਇਦ ਪ੍ਰਸ਼ਾਸਨ ਹੀ ਜਵਾਬ ਦੇ ਸਕਦਾ ਹੈ। ਪਰ ਜਵਾਬ ਇੱਕ ਥਾਂ ਦਾ ਹੋਵੇ ਤਾਂ ਦੇ ਵੀ ਦਈਏ, ਪਰ ਥਾਂ ਥਾਂ ਤੇ ਇਹੋ ਜਿਹੀ ਸਥਿਤੀ ਬਣ ਜਾਵੇ ਤਾਂ ਫਿਰ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਵਿਕਾਸ ਕਾਰਜ ਕਿਸ ਤਰੀਕੇ ਨਾਲ ਹੋਏ ਨੇ। ਹਾਲਾਂਕਿ ਫਾਈਲਾਂ ਤਾਂ ਬਣ ਜਾਂਦੀਆਂ ਨੇ, ਪਰ ਜ਼ਮੀਨੀ ਤੌਰ ਤੇ ਕੰਮ ਕਿੰਨੇ ਕੀ ਹੋਏ ਨੇ, ਇਹਨਾਂ ਨਵੇਂ ਗਰਾਂ ਦੀਆਂ ਤਸਵੀਰਾਂ ਨੂੰ ਵੇਖ ਕੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪਰ ਇਹ ਸਿਰਫ ਨਵਾਂ ਗਰਾਂ ਦੇ ਨਹੀਂ, ਬਠਿੰਡਾ ਦੇ ਪਿੰਡ ਦਾ ਇੱਕ ਰੁਖ ਕਰਦੇ ਹਾਂ, ਜਿੱਥੇ ਕਈ ਸਾਲਾਂ ਤੋਂ ਪਿੰਡ ਵਾਸੀ ਮੰਗ ਕਰ ਰਹੇ ਹਨ ਕਿ ਇੱਥੇ ਸੜਕ ਦੀ ਹਾਲਤ ਸੁਧਾਰੀ ਜਾਵੇ। ਇਸ ਸੜਕ ਦੀ ਹਾਲਤ ਨੂੰ ਸੁਧਾਰਨ ਦੇ ਲਈ ਉਹਨਾਂ ਵੱਲੋਂ ਕਾਫੀ ਮੰਗ ਪੱਤਰ ਵੀ ਦਿੱਤੇ ਗਏ ਤੇ ਲੋਕਾਂ ਦਾ ਕਹਿਣਾ ਹੈ ਕਿ ਫਿਰ ਵੀ ਇਸ ਸੰਬੰਧ ਦੇ ਵਿੱਚ ਜਿਹੜਾ ਹੈ ਕਿ ਪ੍ਰਸ਼ਾਸਨ ਵੱਲੋਂ ਕੋਈ ਕਦਮ ਨਹੀਂ ਚੁੱਕਿਆ ਗਿਆ। ਹੁਣ ਉਹਨਾਂ ਲੋਕਾਂ ਦਾ ਕਹਿਣਾ ਕੀ ਹੈ, ਇਹ ਵੀ ਤੁਹਾਨੂੰ ਦੱਸ ਦਵਾਂਗੇ। ਪਰ ਜਿਹੜੀ ਬੀੜ ਬਸਤੀ ਆ, ਇਹ ਬਠਿੰਡਾ ਦੇ ਵਿੱਚ ਪੈਂਦੀ ਆ। ਇਸ ਬੀੜ ਤਲਾਬ ਦੇ ਕੋਲ ਜਿਹੜੇ ਹਾਲਾਤ ਬਣੇ ਹੋਏ ਨੇ, ਉਹ ਕਾਫੀ ਚਿੰਤਾਜਨਕ ਬਣੇ ਹੋਏ ਨੇ ਤੇ ਬੀੜ ਤਲਾਬ ਬਸਤੀ ਵਿਖੇ ਰਹਿਣ ਵਾਲੇ ਲੋਕਾਂ ਨੇ ਕਿਹਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਇਹ ਮੁਸ਼ਕਲਾਂ ਅਸੀਂ ਝੱਲ ਰਹੇ ਹਾਂ। ਸੜਕ ਟੁੱਟੀ ਹੋਣ ਦੇ ਚਲਦੇ ਵੱਡੇ ਵੱਡੇ ਖੱਡੇ ਪੈ ਗਏ ਨੇ, ਜਿਸ ਦੇ ਨਾਲ ਹੀ ਮੀਂਹ ਜਦ ਪੈਂਦਾ ਹੈ ਤਾਂ ਇਹ ਸੜਕ ਪਾਣੀ ਨਾਲ ਭਰ ਜਾਂਦੀ ਹੈ ਅਤੇ ਆਉਣ ਜਾਣ 'ਚ ਮੁਸ਼ਕਲਾਂ ਹੁੰਦੀਆਂ ਹਨ।
ਜਿਸ ਦੇ ਚਲਦੇ ਜਿਹੜਾ ਰਸਤਾ ਉਹ ਪਤਾ ਹੀ ਨਹੀਂ ਲੱਗਦਾ ਕਿ ਕਿੱਥੇ ਆ, ਤੇ ਸਕੂਲ ਜਾਂਦੇ ਬੱਚਿਆਂ ਨੂੰ ਵੀ ਜਿਹੜੀ ਆ ਉਹ ਕਾਫੀ ਪਰੇਸ਼ਾਨੀ ਹੁੰਦੀ ਆ। ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਬਹੁਤ ਵਾਰ ਇਸ ਸੜਕ ਬਾਰੇ ਜਾਣੂ ਕਰਵਾ ਦਿੱਤਾ ਗਿਆ, ਪਰ ਕਿਸੇ ਅਧਿਕਾਰੀ ਕੋਲ ਇਸ ਦਾ ਹੱਲ ਨਹੀਂ ਹੋਇਆ। ਬਠਿੰਡਾ ਦੇ ਡੀਸੀ ਨੂੰ ਕੁਝ ਸਮੱਸਿਆ ਸਾਡੇ ਨਾਲ ਜਿਹੜੇ ਵਾਅਦੇ ਸੀ ਉਹਨਾਂ ਦੀ ਗੱਲ ਵੀ ਕਹੀ ਗਈ, ਤੇ ਹੁਣ ਮੁੜ ਤੋਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੰਘਰਸ਼ ਕਰਨਾ ਪੈ ਸਕਦਾ ਹੈ। ਸੰਘਰਸ਼ ਦੀ ਗੱਲ ਲੋਕਾਂ ਨੇ ਕਹੀ ਆ, ਉਹ ਵੀ ਸੜਕ ਦੇ ਖਾਤਰ, ਕਿਉਂਕਿ ਇੱਥੇ ਆਉਣ ਜਾਣ ਵਾਲਿਆਂ ਨੂੰ ਸਮੱਸਿਆ ਹੁੰਦੀ ਆ। ਹੋਰ ਕੀ ਕਹਿਣਾ ਇਸ ਪਿੰਡ ਦੇ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਇਹ ਬਹੁਤ ਦਿੱਕਤ ਆ ਰਹੀ ਸੀ, ਪਰ ਅਸੀਂ ਡੀਸੀ ਸਾਹਿਬ ਕੋਲ ਗਏ ਆ, ਉਹ ਕਹਿੰਦੇ 15 ਦਿਨਾਂ ਚ ਕਰਵਾ ਦਿੰਦੇ ਆ।
ਅੱਛਾ, ਦਿੱਤਾ ਹੋਇਆ ਮੰਗ ਪੱਤਰ?
ਹਾਂ, ਡੀਸੀ ਸਾਹਿਬ ਨੇ ਕਿਹਾ।
ਕਿੰਨੇ ਦਿਨ ਹੋ ਗਏ ਦਿੱਤੇ ਨੂੰ?
ਪਰਸੋਂ ਦਿੱਤਾ ਹੋਇਆ ਜੀ।
ਅੱਛਾ, ਕਿੰਨੇ ਚਿਰ ਦੀ ਟੁੱਟੀ ਹੈ ਸੜਕ?
ਸੜਕ ਨੂੰ ਤਾਂ ਹੋ ਗਏ ਨੇ, ਉਹ ਬਹੁਤ ਚਿਰ ਹੋ ਗਿਆ, ਸਾਲ ਹੋ ਗਿਆ।
ਤੇ ਪਹਿਲਾਂ ਕਦੇ ਦਿੱਤਾ ਹੋਵੇ ਕੋਈ?
ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਅੱਛਾ, ਪਹਿਲਾਂ ਵੀ ਦਿੱਤੇ ਸੀ?
ਹਾਂ।
ਅੱਛਾ, ਕੀ ਲੱਗਦਾ
ਪਹਿਲਾਂ ਤਾਂ PWD ਵਾਲੇ ਦਿੱਤਾ ਹੋਇਆ ਸੀਗਾ ਵਰਨਾ।
ਅੱਛਾ, ਹੁਣ ਕੀ ਲੱਗਦਾ ਫਿਰ, ਹੋਊਗਾ ਹੱਲ ਲੱਗਦਾ?
ਉਹ ਕਹਿੰਦੇ ਆ ਜੀ 15 ਚ ਨਹੀਂ ਜੀ, ਡੀਸੀ ਦੇ ਧਰਨਾ ਦੇਵਾਂਗੇ ਜਾ ਕੇ ਅਸੀਂ।
ਅੱਛਾ, ਧਰਨਾ ਵੀ ਦਓਗੇ?
ਹਾਂ, ਧਰਨਾ ਦੇਵਾਂਗੇ। ਉਸ ਤੋਂ ਬਾਅਦ 15 ਤਰੀਕ ਤੱਕ ਕਰਾਤਾ ਕਰਾਤਾ ਉਹਨੇ, ਨਹੀਂ ਤੋਂ ਬਾਅਦ ਧਰਨਾ ਦੇਵਾਂਗੇ ਜਾ ਕੇ।
ਸਰਪੰਚ ਸਾਹਿਬ ਨੂੰ ਨਹੀਂ ਕਿਹਾ?
ਸਰਪੰਚ ਸਾਹਿਬ ਤਾਂ ਸੁਣਦੇ ਨਹੀਂ ਸਾਡੀ। ਅਸੀਂ ਗੁਰਮੇਲ ਖਾਲਸਾ ਸਰਪੰਚ ਤੇ ਗਏ ਸੀ।
ਅੱਛਾ।
ਹਾਂ।
ਉਹ ਕੀ ਕਹਿੰਦੇ?
ਉਹ ਅਸੀਂ ਦੋਨੇ ਇਕੱਠੇ ਗਏ ਸੀ, ਉਹ ਡੀ ਸਾਹਿਬ ਕਰ ਕਰਾ ਦਿਆਂਗੇ।
ਤੇ ਜਿਹੜੇ ਸਰਪੰਚ ਨੇ ਉਹਨਾਂ ਉਹ ਕਹਿੰਦੇ?
ਉਹ ਐਨੀ ਉਹ ਸੁਣਵਾਈ ਨਹੀਂ ਕਰ ਰਿਹਾ।
ਕੌਣ ਨੇ ਸਰਪੰਚ ਸਾਹਿਬ?
ਕੀ ਨਾਂ ਦਾ ਸਰਪੰਚ ਦਾ? ਨਾ ਨਾ, ਆਹ ਕੁਲਦੀਪ।
ਉਹਨਾਂ ਦੇ ਵੀ ਧਿਆਨ ਚ ਲਿਆਂਦਾ ਤੁਸੀਂ?
ਉਹਨਾਂ ਦੇ ਬਹੁਤ ਵਾਰੀ ਲਿਆਂਦਾ ਜੀ।
ਆਪ ਵੀ ਟੱਪਦੇ ਹੋਣਗੇ?
ਹਾਂ, ਉਹ ਵੀ ਤਾਂ।
ਜਦੋਂ ਬਾਰਿਸ਼ ਆਉਂਦੀ ਬੁਰਾ ਹਾਲ ਹੀ ਹੁੰਦਾ ਗਾ।
ਹਾਂ।
ਲੰਘਣਾ ਟੱਪਣਾ ਬਹੁਤ ਔਖਾ, ਬੱਚਿਆਂ ਨੂੰ ਸਕੂਲ ਜਾਣਾ ਬਹੁਤ ਔਖਾ ਹੈ।
ਅੱਛਾ, ਕਿਹੜਾ ਏਰੀਆ ਜੀ?
ਇਹ ਬੀੜ ਤਲਾ ਬਾਬਾ ਜੀਵਨ ਸਿੰਘ ਨਗਰ, ਬਸਤੀ ਨੰਬਰ 6।
ਤੇ ਤੇ ਕਿੰਨੇ ਕੁ ਖੱਡੇ ਹੈਗੇ ਸੜਕ ਤੇ ਜੀ?
ਸਾਡੇ ਤੁਹਾਡੇ ਸਾਹਮਣੇ ਹੀ, ਇੱਥੋਂ ਲੈ ਕੇ ਇਹ ਮੰਨ ਲਓ ਵੀ ਅੱਧਾ ਕਿਲੋਮੀਟਰ ਤੱਕ ਬੁਰਾ ਹਾਲ ਹੀ ਹੈ।
ਅੱਛਾ, ਸਰਕਾਰ ਨੇ ਕੋਈ ਨਹੀਂ ਸੁਣਵਾਈ ਕੀਤੀ, ਨਗਰ ਨਿਗਮ ਜਾਂ ਸਰਕਾਰ ਨੇ?
ਇਹਦੇ ਬਾਰੇ ਨਹੀਂ ਕੁਝ ਕਹਿ ਸਕਦੇ ਜੀ, ਕੀ ਪਤਾ ਪਿੰਡ ਦੇ ਆਪਣੇ ਮੋਹਤਵਰ ਬੰਦੇ ਗਏ ਆ ਕਿ ਨਹੀਂ ਗਏ।
ਅੱਛਾ।
ਟੁੱਟੀ ਪਈ ਹੈ ਕਾਫੀ ਸਾਲਾਂ ਤੋਂ।
ਹਾਂ, ਕਾਫੀ ਸਾਲ।
ਕੀ ਮੰਗ ਕੀ ਕਰਨਾ ਚਾਹੋਗੇ ਸਰਕਾਰ ਤੋਂ ਜਿਹੜੇ ਇਸ ਤਰ੍ਹਾਂ ਦੇ?
ਸਰਕਾਰ ਤੋਂ ਮੰਗ ਇਹੀ ਹੈ ਜੀ, ਸੜਕ ਬਣੇ, ਰਸਤਾ ਸਾਫ ਸੁਥਰਾ ਹੋਵੇ।
ਜੀ, ਕੋਈ ਹਾਦਸੇ ਵਗੈਰਾ ਵੀ ਹੋਏ ਆ ਕਦੇ, ਕੋਈ ਆਟੋ ਵਗੈਰਾ?
ਹਾਦਸੇ ਆਟੋ ਵਗੈਰਾ ਪਲਟਦੇ ਹੀ ਇੱਥੇ।
ਅੱਛਾ ਜੀ।
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ ਸਾਨੂੰ।
ਕਿਸ ਤਰ੍ਹਾਂ ਸੜਕ ਕਿਸ ਤਰ੍ਹਾਂ ਹਾਲਾਤ?
ਸੜਕ ਸਾਰੀ ਟੁੱਟੀ ਪਈ ਹੈ ਇੱਥੋਂ ਆਨੇ ਜੀ।
ਨਹੀਂ ਫਿਰ ਨਹੀਂ, ਕਿਵੇਂ ਡਰ ਲੱਗਦਾ ਲੰਘਣ?
100 ਮੀਟਰ ਤੇ ਸਾਰੀ ਟੁੱਟੀ ਸੜਕ। ਡਰ ਲੱਗਦਾ ਜੀ, ਜਵਾਕ ਨਾ ਡਿੱਗ ਪੈਣ ਵਿੱਚੋਂ।
ਅੱਛਾ।
ਹਾਂਜੀ ਹਾਂ।
ਸੁਣਨ ਚ ਆਇਆ ਕਈ ਵਾਰੀ ਕੋਈ ਡਿੱਗ ਵੀ ਪਏ।
ਹਾਂ, ਬੈਟਰੀ ਵਾਲਾ ਆਟੋ ਡਿੱਗ ਵੀ ਪੈਂਦਾ ਜੀ, ਇਹਦੇ 'ਚ ਤਾਂ ਡਰ ਇੰਨਾ ਹੈ ਨਹੀਂਗਾ, ਇਹ 'ਚ ਊਂ ਲੱਗਦਾ ਡਰ ਸਾਨੂੰ।
ਅੱਛਾ।
ਹਾਂਜੀ ਹਾਂ।
ਤੁਸੀਂ ਸਕੂਲ ਦੇ ਬੱਚੇ ਲੈ ਕੇ ਜਾਂਦੇ ਹੋ?
ਹਾਂਜੀ, ਸਕੂਲ ਵਾਲੇ ਬੱਚੇ ਲੈ ਕੇ ਆਉਂਦੇ।
ਤੇ ਤੁਸੀਂ ਸੁਣਿਆ ਕਿ ਲੋਕਾਂ ਦਾ ਕੀ ਕਹਿਣਾ ਕਿ ਜੋ ਸੜਕਾਂ ਦੀ ਹਾਲਤ ਬਣੀ ਹੋਈ ਆ, ਜਵਾਕਾਂ ਨੂੰ ਆਉਣ ਜਾਣ ਦੇ ਵਿੱਚ, ਵੱਡਿਆਂ ਨੂੰ ਆਉਣ ਜਾਣ ਦੇ ਵਿੱਚ ਕਿੰਨੀ ਕੀ ਦਿੱਕਤ ਹੁੰਦੀ ਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਮੀਂਹ ਨਹੀਂ ਪੈਂਦਾ ਫਿਰ ਤਾਂ ਸ਼ਾਇਦ ਸੜਕ ਤੇ ਖੱਡਾ ਦਿਸ ਜਾਂਦਾ, ਜਾਂ ਜਿਨ੍ਹਾਂ ਦੀ ਰਫ਼ਤਾਰ ਥੋੜੀ ਸਲੋ ਹੋਵੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਅੱਗੇ ਜਿਹੜਾ ਖੱਡਾ ਜਾਂ ਸੜਕ ਟੁੱਟੀ ਹੋਈ ਆ।
ਪਰ ਬਰਸਾਤ ਦੇ ਦਿਨ ਦੇ ਵਿੱਚ ਜਿਵੇਂ ਅੰਧਾ ਰਾਹ ਚੱਲਦਾ ਹੈ ਤੇ ਉਹੀ ਸਥਿਤੀ ਬਣ ਜਾਂਦੀ ਆ, ਪਤਾ ਨਹੀਂ ਹੁੰਦਾ ਕਿੱਥੇ ਕਿੰਨਾ ਕੀ ਖੱਡਾ ਹੈ। ਤੇ ਹੁਣ ਇਹਨਾਂ ਖੱਡਿਆਂ ਦੀ ਭਰਪਾਈ ਕਰੇਗਾ ਕੌਣ? ਕਿ ਜਦੋਂ ਕੋਈ ਵੱਡਾ ਹਾਦਸਾ ਹੋ ਜਾਏਗਾ ਜਾਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਕਿ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਦੇ ਵਿੱਚ ਕੀ ਕੁਝ ਹਾਲਾਤ ਨੇ ਸੜਕਾਂ ਦੇ, ਤੇ ਇਹਨਾਂ ਸੜਕਾਂ ਦੀ ਜਿਹੜੀ ਮੁਰੰਮਤ, ਜਿਹੜੀ ਸੜਕਾਂ ਜਿਹੜੀਆਂ ਮੌਤ ਲਈ ਇੱਕ ਰਾਹ ਬਣੀਆਂ ਹੋਈਆਂ ਨੇ, ਉਹ ਕਦੋਂ ਸੁਧਰਨਗੀਆਂ, ਇਹ ਤਾਂ ਅਧਿਕਾਰੀ ਦੱਸ ਸਕਦੇ ਨੇ, ਪਰ ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਕਿ ਕਿੱਥੇ ਕਿਹੜੇ ਰਾਹ ਦੀ ਕਿੰਨੀ ਕੀ ਹਾਲਤ, ਕਿੰਨੀ ਕੀ ਖਸਤਾ ਹੈ। ਫਿਲਹਾਲ ਇਸ ਸਪੈਸ਼ਲ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।